Sri Waheguru Sahib ਜੀ। ਸ਼ਲੋਕ ਮਹਲਾ ਤੀਜਾ। ਥਾਲੇ ਵਿੱਚ ਤੇ ਵਸਤੂ ਪਇਓ, ਹਰ ਭੋਜਨ ਅੰਮ੍ਰਿਤ ਸਾਰ। ਜਿਤ ਖਾਧੇ ਮਨ ਤ੍ਰਿਪਤੀਏ, ਪਾਈਏ ਮੋਖ ਦਵਾਰ। ਥਾਲੇ ਵਿੱਚ ਤੇ ਵਸਤੂ ਪਇਓ, ਹਰ ਭੋਜਨ ਅੰਮ੍ਰਿਤ ਸਾਰ। ਜਿਤ ਖਾਧੇ ਮਨ ਤ੍ਰਿਪਤੀਏ, ਪਾਈਏ ਮੋਖ ਦਵਾਰ। ਇਹੋ ਭੋਜਨ ਅਲਪ ਹੈ ਸੰਤੋ, ਲੱਭੇ ਗੁਰ ਵਿਚਾਰ। ਇਹ ਮੰਧੌਣੀ ਕਿਉ ਵਿੱਚੋਂ ਘਟੀਏ, ਸਦਾ ਰਖੀਏ ਉਰ ਧਾਰ। ਇਹ ਮੰਦੌਣੀ ਸਤਿਗੁਰ ਪਾਈ, ਗੁਰ ਸਿੱਖਾਂ ਲੱਦੀ ਭਾਲ। ਨਾਨਕ ਜਿਸ ਬੁਝਾਏ ਸੋ ਬੁਝਸੀ, ਹਰ ਪਾਇਆ ਗੁਰਮੁਖ ਘਾਲ। ਮਹੱਲਾ ਤੀਜਾ। ਜੋ ਧੁਰ ਮੇਲੇ ਸੇ ਮਿਲ ਰਹੇ, ਸਤਿਗੁਰ ਸਿਉ ਚਿਤ ਲਾਏ। ਆਪ ਵਿਛੋੜੇ ਸੇ ਵਿਛੜੇ, ਦੂਜੇ ਭਏ ਖੁਆਏ। ਨਾਨਕ ਵਿਣ ਕਰਮਾ ਕਿਆ ਪਾਈਏ, ਪੂਰਬ ਲਿਖਿਆ ਕਮਾਏ।